ਲੰਚ ਕਰਿਆ ਜਾ ਕੇ ਜਾ ਕਰੇ ਕਰੇ ਮਜ਼ਾ।
ਕਿਉਂ? ਕਿਉਂ ਕਰਾਂ?
ਜਬ ਵਾਪਸ ਮੈਂ ਘੰਟੇ ਬਾਅਦ ਆ ਜਾਊਂਗਾ।
ਕਿਉਂ ਬੁਲਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਵਿੱਚ। ਅੱਜ ਬੱਚਿਆਂ ਨੂੰ ਛੁੱਟੀ ਸੀ ਤੇ ਅੱਜ ਗੰਗਾਨਗਰ ਜਾਣਾ ਹੈ, ਥੋੜਾ ਕੋਈ ਕੰਮ ਸੀ। ਚਲੋ ਇਹਨਾਂ ਨੇ ਵੀ ਜਾਣਾ ਕਿਤੇ, ਇਹਨਾਂ ਨੂੰ ਵੀ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਕੀ ਹੁੰਦਾ ਹੈ। ਬਣੇ ਰਹੋ ਸਾਡੇ ਨਾਲ ਬਲੌਗ ਵਿੱਚ। ਹੋਰ ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ ਚੋਂ? ਆਜੋ ਵੀ ਚਲੀਏ। ਸਮਰ, ਗੱਡੀ ਸਟਾਰਟ ਕਰ ਆਰਾਮ ਨਾਲ, ਪਹਿਲੇ ਸਾਫ਼ ਕਰ ਲਾ। ਚਲੋ ਚੱਲਦੇ ਆਂ। ਸੋ ਗਰਮੀ ਹੈ ਥੋੜੀ ਜੀ, ਇਸ ਕਰਕੇ ਸੀਟ ਤੇ ਤੌਲੀਆ ਲਾਉਣਾ, ਗਰਮੀ ਲੱਗਦੀ ਹੈ। ਗਰਮੀ 'ਚ ਨਾ ਥੋੜਾ ਜਿਹਾ ਏਸੀ ਤੇ ਚੱਲਦਾ, ਵੈਸੇ ਏਸੀ ਚੱਲ ਰਿਹਾ ਪਰ ਫਿਰ ਵੀ ਗਰਮੀ ਹੈ, ਤੇ ਥੋੜਾ ਸੀਟ ਤੇ ਤੌਲੀਆ ਲਾ ਲਓ ਤੇ ਇਹਦੇ ਨਾਲ ਫਿਰ ਢੂਈ ਨੂੰ ਗਰਮੀ ਨਹੀਂ ਲੱਗਦੀ। ਸ਼ਾਬਾਸ਼, ਬਹੁਤ ਸਿਆਣਾ ਬੱਚਾ। ਵਾਓ, ਸੋਹਣੀ ਲੱਗਦੀ ਸੀਟ। ਹਾਂ ਵੀ ਜੋਤ, ਕੀ ਕਹਿਣਾ ਚਾਹਨਾ?
ਕੁਛ ਨਹੀਂ।
ਦੁਨੀਆ ਨੂੰ ਕੀ ਸੰਦੇਸ਼ ਦੇਣਾ ਚਾਹੁੰਦਾ ਤੂੰ?
ਮੈਨੂੰ ਤਾਂ ਆਪ ਨਹੀਂ ਕਦਾ ਹੁਣ ਪਤਾ ਨਹੀਂ ਦੇਖਦਾ।
ਗੁਰਨਾਜ, ਗੁਰਨਾਜ ਇੱਧਰ ਦੇਖੀ, ਉਧਰ ਦੇਖਦਾ ਗੁਰਨਾਜ।
ਫੜ ਲਾ ਗਿਆ ਇਹਨੂੰ।
ਉਹ ਜੋਤ ਕੀ ਕਰਦਾ?
ਇਹ।
ਹਾਂ ਵਧੀਆ ਚੜ ਗਈ। ਹਾਂ, ਇੱਥੇ ਛਾਲ ਮਾਰ ਵਿਚਾਲੇ ਸਭ ਸਰਵ ਤੇ ਉਹ ਵੀ ਬੁੜਕਦਾ ਜਿਵੇਂ ਜੋਤ ਥੋੜਾ ਜਿਹਾ। ਸੋ ਅੱਜ ਗੰਗਾਨਗਰ ਜਾ ਕੇ ਆਏ ਆ, ਹੁਣ ਇੱਕ ਬੱਚਿਆਂ ਨੂੰ ਗੇਮ ਖਿਡਾਉਣ ਲੱਗੇ ਆ। ਦੇਖ
ਆ ਲਿਬੜ ਗਿਆ ਜੋਤੀ।
ਗੁਰਨਾਜ ਕਿਵੇਂ ਆ? ਗੇਮ ਖੇਡੀਏ, ਗੇਮ ਖੇਡਦੇ ਆ, ਆਜੋ। ਲਓ ਵੀ, ਆ ਬੋਤਲ ਨਾ ਐ ਸੱਟ ਕੇ ਖੜੀ ਕਰਨੀ ਹੈ ਐਵੇਂ ਜਿਵੇਂ।
ਹਾਂਜੀ।
ਹਾਂ, ਹੋ ਗਈ, ਹੋ ਗਈ। ਹੂੰ।
ਮੈਂ ਮਾਰੂੰਗਾ ਸਾਰੇ ਦੇ ਹੁਣ।
ਐਵੇਂ ਨਹੀਂ, ਐਵੇਂ ਹੱਥ ਦੂਜੂ ਕਰ।
ਦੂਜੂ ਕਰ ਇਦਾਂ।
ਹਾਂ।
ਇਦਾਂ ਕਰੋ, ਇਦਾਂ ਇਦਾਂ ਕਰੋ, ਇਦਾਂ।
ਬਸ ਬਸ।
ਆ ਗਿਆ, ਆ ਗਿਆ।
ਬਸ, ਚੱਲ ਜੋਤ। ਨਹੀਂ ਹੋਈ।
ਸ਼ਿਟ ਸ਼ਿਟ।
ਨੋ।
ਸਵਾ ਸਵਾ। ਵਾਹਿਗੁਰੂ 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 ਵਾਹਿਗੁਰੂ।
ਉਹ
ਤਾਇਰੀ ਸਮਰ। ਖੜਾ ਹੋ ਜਾਵੇ। ਓ
ਉੱਪਰ ਆ, ਉੱਪਰ ਉੱਪਰ
ਸ਼ਿਟ। ਸਮਰ ਕਰ ਲੂਗਾ। ਹੁਣ ਮੈਂ ਕਰਾਂ।
ਆ ਗਿਆ।
ਬਚ ਗਿਆ।
ਵੱਜੀ ਤਾਂ ਨਹੀਂ?
ਚੱਲ ਫਤਿਹ ਕਰ।
ਵਧੀਆ। ਐ ਕਰੋ ਜੀ, ਐ ਐ ਕਰੋ, ਐ।
ਪਿੱਛੇ ਨੂੰ ਖਿੱਚ ਲਈ, ਬਸ।
ਪਹਿਲੇ ਨਿਕਲ ਗਈ ਓਏ।
ਨਹੀਂ ਵੱਜੀ।
ਹਾਂ, ਨਹੀਂ।
ਚਾਲੂ ਕਰ ਲਈ।
ਹੂੰ।
ਸ਼ਿਟ।
ਓਹੋ।
ਲੜਨ ਵਾਲਾ ਸੀ।
ਅਗਲਾ ਆਨਸਰ ਪਹਿਲੇ ਨਿਕਲ ਗਈ। ਆ ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ। ਆ ਵੱਜ ਗਈ, ਵੱਜ ਗਈ। ਆ ਜਾ, ਆ ਜਾ, ਤੈਨੂੰ ਫੜੂੰਗੀ।
ਗੱਲ ਕਰ ਦੇ।
ਚੱਲ।
ਯਾਰ, ਕਿਸੇ ਤਾਂ ਨਹੀਂ ਹੋਈ ਜਾਂਦੀ, ਸਮਰ ਤੋਂ ਹੀ ਜਾਂਦਾ।
ਹੋ ਗਿਆ, ਹੋ ਗਿਆ।
ਵੈਰੀ ਗੁੱਡ।
ਯਾਰ, ਕਿਵੇਂ ਕਰ।
ਓਏ, ਜ਼ੋਰ ਦੀ ਨਹੀਂ ਮਾਰਨੀ।
ਬਸ।
ਬਚ ਗਿਆ ਕਰ।
ਹੈ ਕਿ ਆ ਉਹ ਚੂਚੀ ਪਹਿਲਾਂ ਵੱਜ ਜਾਂਦੀ ਹੈ।
ਬਚ ਗਈ, ਚਲਾਕ ਹੀ ਹੈਗੀ ਆ।
ਹੂੰ। ਉਹ ਉਹ ਗੱਲ ਤਾਂ ਕਰ ਗਈ। ਮਾੜੀ ਹੋ ਗਈ।
ਮੈਂ ਖੜ ਗਈ।
ਨਾ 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 ਨਾ।
ਓਏ, ਖੜੀ ਆ, ਖੜੀ ਆ।
ਦੁਬਾਰਾ ਰੀਟਰਾਈ ਕਰ, ਰੀਟਰਾਈ ਕਰ, ਰੀਟਰਾਈ, ਰੀਟਰਾਈ।
ਰੀਟਰਾਈ, ਰੀਟਰਾਈ।
ਗਲਤ ਹੈ ਬਈ, ਇਹ ਤਾਂ ਨਾ ਲੱਖ ਲਈ ਹੈ।
ਅਰੇ ਬਚ
ਨਹੀਂ ਹੋਈ।
ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ।
ਗਿਆ।
ਰਾਤ ਗੜੀ ਜ਼ਿਆਦਾ ਖੱਪੇ ਖਾ ਗਈ।
ਹਾਂਜੀ, ਚਲੋ।
ਹਾਂਜੀ, ਚਲੋ ਮਾਸਟਰ।
ਆ ਲੈ।
ਵੀ ਜਿਹੜਾ ਖੜੀ ਕਰ ਦੂਗਾ ਬੋਤਲ, ਉਹ ਫਿਰ ਮਾਰੂਗਾ, ਹਨਾ?
ਹੂੰ।
ਇਹ
ਮੇਰੇ ਤੋਂ ਤਾਂ ਸਾਰੇ ਬਚ ਹੀ ਜਾਣ।
ਮੇਰੇ ਕਿਉਂ ਨਹੀਂ ਹੁੰਦੀ?
ਵਾਹ, ਤੁਸੀਂ ਬੜਾ ਉੱਚਾ ਸੁੱਟਦੇ ਆ
ਮੇਰੇ ਹੋਈ ਨਹੀਂ, ਇੱਕ ਵਾਰੀ ਵੀ ਨਹੀਂ ਹੋਈ।
ਮੇਰੇ ਵੀ ਨਹੀਂ ਹੋਏ, ਪਤਾ ਨਹੀਂ ਕਿਉਂ ਨਹੀਂ।
ਤੁਸੀਂ ਤਾਂ ਯਾਰ ਬਾਹਲੀ ਉਤਰ ਗਈ। ਬੱਦਲ ਬਹੁਤ ਆ।
ਮੈਂ ਮੈਨੂੰ ਗੁੱਸਾ ਮੈਨੂੰ ਗੁੱਸਾ ਚੜਦਾ।
ਲੈ ਵੀ ਕਰੀ। ਆਈ ਥੋੜੀ ਜਿਹੀ ਰਹਿ ਗਈ ਸੀ।
ਦੋਸਤੋ, ਉਧਰ ਗੇਮ ਚੱਲ ਰਹੀ ਹੈ ਤੇ ਇਧਰ ਪੂਰਾ ਐ ਪੂਰਾ ਦੇਖੋ ਕਿੱਡਾ ਸੋਹਣਾ ਬੱਦਲ ਆ ਗਿਆ। ਪੂਰਾ ਮੀਂਹ ਦਾ ਮੌਸਮ ਬਣਿਆ ਪਿਆ।
ਪਾਣੀ ਬਾਹਲਾ ਇੱਥੇ ਜੀ। ਬਾਹਲੀ ਉੱਚੀ ਸੁੱਟਦੇ ਇਹ, ਬਾਹਲੀ ਸੁੱਟਦੇ
ਇੱਕ ਵਾਰੀ ਹੋਰ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਆ
ਬਾਹਲੀ। ਮੈਂ ਟਰਾਈ ਕਰੂੰਗਾ।
ਓਏ
ਚੱਲ। ਹੂੰ।
ਓਏ ਯਾਰ।
ਮੈਨੂੰ ਫੜਾ, ਮੈਨੂੰ ਫੜਾ, ਮੈਨੂੰ ਫੜਾ, ਮੈਨੂੰ ਮੈਨੂੰ ਫੜਾ।
ਲੜਨਾ ਨਹੀਂ ਹੈ, ਲੜਨਾ ਨਹੀਂ ਹੈ ਬਲੀ। ਸੋ ਗੁਰਮੁਖ ਪਿਆਰਿਓ, ਮੌਸਮ ਬਹੁਤ ਸੋਹਣਾ ਬਣਿਆ, ਉੱਤੇ ਬੈਠੇ ਆ ਤੇ ਉੱਤੋਂ ਦਾ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ। ਦੇਖੋ ਆਨੰਦ, ਰਾਜਸਥਾਨ ਦਾ ਪਿੰਡ, ਇੱਧਰ ਖੁੱਲ੍ਹਾ ਥਾਂ ਪਿਆ ਸਾਰਾ ਤੇ ਸਾਰਾ ਪਿੰਡ। ਆਹ ਆਪਣਾ ਘਰ ਹੈ, ਹੁਣ ਰੰਗ ਹੋਣ ਵਾਲਾ ਹੋਇਆ ਪਿਆ, ਰੰਗ ਕਰਾਉਂਦੇ ਹੁਣ ਬਸ ਥੋੜ੍ਹੇ ਚਿਰ ਨੂੰ। ਇਸ ਵੇਲੇ ਉੱਪਰ ਆਈਏ ਤਾਂ ਸ਼ਾਮ ਨੂੰ ਆਨੰਦ ਹੀ ਆਨੰਦ ਹੈ।